ਨਿਰਾ ਹੀ ਮੌਤ ਦਾ ਘਰ ਚੱਕੀ ਫਿਰਨ ਡਿਆ ਸੀ ਹੈ ਜੀ।
ਮੈਂ ਐਕਚੁਅਲੀ ਤੁਹਾਡੀ ਐਡ ਵੀ ਦੇਖੀ ਸੀ ਨਾ, ਤੁਹਾਨੂੰ ਜਿੱਥੇ ਵੀ ਤੁਸੀਂ ਜਾ ਰਹੇ ਹੋ, ਲੋਕ ਤੁਹਾਡਾ welcome ਕਰ ਰਹੇ, ਮਾਣ ਕਰ ਰਹੇ ਹਨ।
Thank you, thank you.
ਨਹੀਂ ਤਾਂ ਲੋਕ ਤਾਂ ਉੱਥੋਂ ਜਹਾਜ਼ਾਂ ਤੇ ਆਉਣਾ ਜਾਣਾ ਔਖਾ ਹੁੰਦਾ, ਤੁਸੀਂ ਹਨਾ byroad ਆਏ ਆ ਬਸ।
ਹਾਂਜੀ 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 ਹਾਂਜੀ।
ਮੈਂ ਹਿਸਟਰੀ ਹੈ ਜ਼ਮੀਨ।
ਅੱਛਾ, ਮੈਂ ਵੀ ਆਣਾ। ਹਾਂਜੀ, ਇੰਟਰਵਿਊ ਨਾ ਦੇਣ ਦਾ ਹੀ ਆਪਾਂ ਅੱਜ ਡਿਸੀਜਨ ਲਿਆ। ਕੁਛ ਲੈ ਲਓ, ਆ ਲੈ ਲਓ, ਲੈ ਲਓ ਤੁਸੀਂ, ਚਲੋ 200 ਲੈ ਲਓ, 300 ਲੈ ਲਓ, ਬਟ ਉਹਨਾਂ ਨੇ ਨਹੀਂ ਲਏ।
ਉਹ ਦੇ ਦੋ।
ਆ ਯਾਰ, ਜਿੰਨੇ ਤੁਸੀਂ ਘਰ ਦੇਖ ਰਹੇ ਆ ਨਾ, ਇਹਨਾਂ ਘਰਾਂ ਦੇ ਵਿੱਚ ਕੋਈ ਨਹੀਂ ਰਹਿੰਦਾ, ਤਾਲੇ ਲੱਗੇ ਪਏ ਨੇ। ਆਹ ਹੁੰਦੀ ਅਸਲੀ ਮੇਜਰਮੈਂਟ।
ਜੀ, ਅਸੀਂ ਵੀ ਫਰਾਂਸ ਤੋਂ ਹੀ ਹਾਂ।
ਅੱਛਾ, ਤੁਸੀਂ ਫਰਾਂਸ ਤੋਂ ਆਏ? ਸਤਿ ਸ਼੍ਰੀ ਅਕਾਲ ਵੀਰ ਜੀ।
ਪੈਰਿਸ ਤੋਂ, ਹਾਂਜੀ।
ਪੈਰਿਸ ਤੋਂ, ਠੀਕ ਆ ਜੀ।
ਠੀਕ ਠਾਕ, ਵਧੀਆ।
ਤੇ ਗੁਆਂਢੀ ਹੋ ਸਾਡੇ। ਜੇ ਅਸੀਂ ਖੁੰਬ ਠੱਪਣਾ,
ਖੁੰਬ ਠੱਪਣਾ ਜੀ, ਕਿਸੇ ਨੂੰ ਆਪਾਂ ਕਿਸੇ ਦੀ ਖੁੰਬ ਠੱਪ ਦੇਣੀ।
ਖਾਣ ਨੂੰ ਪੈਣਾ।
ਇਹ ਇੱਕ ਪੈਂਦਾ ਜੀ। ਮੈਂ ਖਾਣ ਨੂੰ ਪੈਂਦਾ, ਇਹ ਸੂਈ ਕੁੱਤੀ ਵਾਂਗੂ ਪੈਂਦਾ।
ਅੱਛਾ, ਤੇ ਗਿੱਲਾ ਪੀਣ ਪਾ ਲੈਣਾ।
ਜਦ ਤੁਸੀਂ ਮੈਨੂੰ ਕਿਹਾ ਕੱਲ ਨੂੰ ਡਿਜ਼ਾਈਨ ਕਰਨਾ, ਇਹ ਗਿੱਲਾ ਪੀਣ ਪਾ ਲਿਆ ਤੁਸੀਂ।
ਅੱਛਾ, ਸਹੀ ਗੱਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ and welcome back on my channel. ਮੈਂ ਹਾਂ harjeet singh. ਇੱਕ ਹੋਰ ਨਵਾਂ ਦਿਨ, ਨਵੀਂ ਜਰਨੀ। ਅੱਜ ਆਪਾਂ ਚੱਲੇ ਹਾਂ ਜੀ ਆਪਣੇ ਪਿੰਡ ਤੋਂ ਜਲੰਧਰ ਵੱਲ ਨੂੰ। ਮੈਂ ਜਾ ਰਿਹਾ ਹਾਂ ਇਸ ਟਾਈਮ ਆਪਣੇ ਪਰਮ ਮਿੱਤਰ ਏਕਮਜੋਤ singh ਹੋਣਾ ਦੇ ਗ੍ਰਹਿ ਵਿਖੇ। ਆਏ ਨੇ ਸਪੈਸ਼ਲ ਕੈਨੇਡਾ ਤੋਂ, ਨਾਲ ਆਏ ਨੇ ਮਾਤਾ ਜੀ ਤੇ ਮੈਨੂੰ ਅੱਜ ਜੁਆਇਨ ਕਰ ਰਹੇ ਨੇ ਨਾਲ ਸਾਡੇ ਪਿੰਡ ਤੋਂ ਹਰਮਨ singh. ਹਰਮਨ singh, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਰਸਤੇ ਦੇ ਵਿੱਚ ਸਕੈਜੂਲ ਆਪਣਾ ਕੁਛ ਇਦਾਂ ਦਾ ਹੈ। ਭੋਗਪੁਰ ਆਪਾਂ ਥੋੜਾ ਜਿਹਾ ਰੁਕਣਾ, ਉੱਥੇ ਚੈਨਲ ਆ, ਨਿਊਜ਼ ਚੈਨਲ ਪ੍ਰਾਈਮ asia, ਤੁਸੀਂ ਜਾਣਦੇ ਹੋਵੋਗੇ। ਉੱਥੇ ਇੱਕ ਇੰਟਰਵਿਊ ਦੇਣੀ ਹੈ ਤੇ ਇੰਟਰਵਿਊ ਤੋਂ ਬਾਅਦ ਵਿੱਚ ਆਪਾਂ ਫਿਰ ਜਲੰਧਰ ਨੂੰ ਚਾਲਾ ਮਾਰ ਦੇਣਾ ਜੀ। ਸੋ ਚੱਲਦੇ ਹਾਂ ਜੀ ਫਿਰ ਅੱਜ। ਜਲੰਧਰ ਵਾਲਿਓ, ਆ ਰਹੇ ਹਾਂ ਅਸੀਂ ਤੁਹਾਡੇ ਕੋਲ।
ਤੁਸੀਂ ਉਪਰਾਲਾ ਕੀਤਾ ਜੀ, ਵਧੀਆ ਤੁਸੀਂ ਹਨਾ।
ਸਤਿ ਸ਼੍ਰੀ ਅਕਾਲ ਜੀ।
ਮੈਂ ਆਹ ਆਪਣਾ ਰਾਏ ਹੱਟ ਪਿੱਛੇ।
ਕਿੱਥੇ ਆਪਣਾ ਰੈਸਟੋਰੈਂਟ ਕਿੱਥੇ ਜੇ? ਅੱਛਾ, ਰਾਏ ਹਟ।
ਹਾਂਜੀ, ਤੇ ਮੈਂ ਤੁਹਾਡੀ
ਅੱਛਾ ਜੀ, ਇਹ ਭਾਜੀ ਹੋਣਾ ਦਾ ਰੈਸਟੋਰੈਂਟ ਆ ਪਿੱਛੇ ਰਾਏ ਹਟ। ਇੱਥੇ ਸੜਕ ਤੇ ਆਪਾਂ ਮਿਲੇ ਆ, ਪਿਆਰ ਮੁਹੱਬਤ ਦੀ ਖੇਡ ਆ ਜੀ।
ਮੈਂ ਐਕਚੁਅਲੀ ਤੁਹਾਡੀ ਐਡ ਵੀ ਦੇਖੀ ਸੀ ਨਾ, ਤੇ ਤੁਹਾਨੂੰ ਜਿੱਥੇ ਵੀ ਤੁਸੀਂ ਜਾ ਰਹੇ ਹੋ, ਲੋਕ ਤੁਹਾਡਾ welcome ਕਰ ਰਹੇ, ਮਾਣ ਕਰ ਰਹੇ ਹਨ ਵੀ ਆਪਣੇ punjabi ਕਿੰਨੀ ਦੂਰ ਤੱਕ ਹੈ ਨਾ ਬਦਲੀਆਂ ਦੇ ਹਨਾ।
ਅੱਛਾ ਅੱਛਾ, thank you, thank you, thank you ਭਾਜੀ, thank you, thank you, thank.
ਨਹੀਂ ਤਾਂ ਲੋਕ ਤਾਂ ਉੱਥੋਂ ਜਹਾਜ਼ਾਂ ਤੇ ਆਉਣਾ ਜਾਣਾ ਔਖਾ ਹੁੰਦਾ, ਤੁਸੀਂ ਹਨਾ byroad ਆਏ ਆ।
ਹਾਂਜੀ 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 ਹਾਂਜੀ, thank you ਭਾਜੀ, thank you, thank you so much, thank you.
ਬੈਸਟ ਆਫ ਲੱਕ ਭਾਜੀ, ਤੇ ਬਹੁਤ ਵਧੀਆ ਲੱਗਾ ਹਨਾ, ਮੈਨੂੰ ਤਾਂ ਵੇਖ ਕੇ ਬੜੀ ਖੁਸ਼ੀ ਹੋਈ। ਤੇ ਤੁਸੀਂ ਆਏ ਉੱਥੋਂ ਆਸਟ੍ਰੇਲੀਆ ਤੋਂ ਹਨਾ, ਤੇ ਵਾਇਆ ਰੋਡ ਫਿਰ?
ਆਸਟਰੀਆ ਤੋਂ ਮੈਂ ਆ ਰਿਹਾ। ਹਾਂਜੀ ਹਾਂਜੀ ਹਾਂਜੀ, byroad ਹੀ ਆਇਆ ਵਾਂ ਆਸਟਰੀਆ ਤੋਂ, 12 ਕੰਟਰੀਆਂ ਕ੍ਰਾਸ ਕਰਕੇ 13ਵੀਂ ਆਪਣੀ ਇੰਡੀਆ।
ਅੱਛਾ
ਹਾਂਜੀ ਹਾਂਜੀ, ਮੈਂ ਲਾਗੇ ਪਿੰਡ ਆਪਣਾ ਵੜੈਚ ਇੱਥੇ।
ਅੱਛਾ ਅੱਛਾ, ਇੱਥੋਂ ਆਪਣੇ ਗੁਰਦਾਸਪੁਰ ਹੀ ਹੈ ਨਾ। ਲੈ ਫਿਰ ਤਾਂ ਆਪਣਾ ਖੂੰਡਾ ਪਿੰਡ
ਬਿਲਕੁਲ ਬਿਲਕੁਲ ਭਾਜੀ।
ਭਾਜੀ, ਬਹੁਤ ਵਧੀਆ। ਇਹ ਆਪਣੇ ਭਰਾ ਆਪਣੇ ਪੱਕੇ ਕਸਟਮਰ ਨੇ ਆਪਣਾ ਹਨਾ, ਇਹ ਤਾਂ ਆਪਣੇ ਕੋਲ ਰੈਸਟ ਹਰ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਹਰਮਨ singh ਬਹੁਤ ਬੜੇ ਮੇਰੇ ਪਿੰਡ ਦੇ ਨੇ ਤੇ।
ਅੱਛਾ, ਨਹੀਂ ਬਹੁਤ ਵਧੀਆ ਬੰਦਾ ਜੀ, ਇਹਨਾਂ ਦੀ ਸਾਰੀ ਫੈਮਿਲੀ ਜਿਹੜੀ ਇੰਗਲੈਂਡ ਵੀ ਰਹਿੰਦੀ, ਸਾਰੇ ਆਪਣੇ ਪੱਕੇ ਕਸਟਮਰ ਆ।
ਹਾਂ, ਹਾਂਜੀ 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 ਹਾਂਜੀ।
ਤੇ ਆਓ ਆਪਾਂ ਪਹਿਲਾਂ ਕੱਪ ਕੱਪ
ਮੈਂ ਭਾਜੀ ਜ਼ਰੂਰ ਆਉਂਗਾ। ਮੈਂ ਤੁਹਾਨੂੰ ਇੱਕ ਬੇਨਤੀ ਦੱਸਦਾ, ਇੱਥੇ ਨਾ ਭੋਗਪੁਰ ਦੇ ਪ੍ਰਾਈਮ asia ਵਾਲੇ ਵੇਟ ਕਰ ਰਹੇ ਆ, schedule 'ਚ ਆਪਾਂ ਥੋੜੇ ਲੇਟ, ਪਰ ਆਪਾਂ ਤਾਂ ਇੱਥੇ ਹੀ ਆ, ਅਸੀਂ ਵਾਪਸੀ ਤੇ ਜ਼ਰੂਰ ਤੁਹਾਡੇ ਕੋਲ ਆਉਂਦੇ ਆ, ਸਾਰਾ ਪਰਿਵਾਰ।
Right, okay, ਮੈਂ ਵੇਟ ਫॉर you.
ਸਾਡੇ ਪਿੰਡਾਂ ਦੇ ਲਾਗੇ ਸਿਰਫ 2-3 ਗੁਰਦੁਆਰਾ ਸਾਹਿਬ ਨੇ ਜਿਹੜੇ ਵੱਡੇ ਨੇ ਗੁਰਦੁਆਰਾ ਸਾਹਿਬ, ਬੜੀਆਂ ਸੰਗਤਾਂ ਆਉਂਦੀਆਂ ਤੇ ਮੇਲੇ ਵੀ ਲੱਗਦੇ ਨੇ। ਇਹ ਉਹਨਾਂ ਗੁਰਦੁਆਰਾ ਸਾਹਿਬਾਂ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਨਾਂ ਇੱਥੇ ਗੁਰਦੁਆਰਾ ਬਾਬਾ ਰਾਜਾ ਰਾਮ ਸਾਹਿਬ ਜੀ। ਇੱਥੇ ਲਿਖਿਆ ਵੀ ਕਿ ਹਰ ਮਹੀਨੇ ਦੂਸਰੇ ਐਤਵਾਰ ਇੱਥੇ ਜਿਹੜਾ ਕਿ ਅੰਮ੍ਰਿਤ ਸੰਚਾਰ ਵੀ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਹੁਣ ਪਹੁੰਚ ਗਏ ਹਾਂ ਜੀ ਹਰਚੋਵਾਲ। ਇਹ ਸੰਗ ਆਉਣਾ ਇਧਰੋਂ ਕੀੜੀ ਵਾਲੀ ਸਾਈਡ ਤੋਂ।
I think ਸ਼ਾਇਦ ਭੇਟ ਪੱਤਨ ਕਹਿੰਦੇ ਸ਼ਾਇਦ ਹਨਾ, ਭੇਟ ਪੱਤਨ।
ਹਾਂਜੀ, ਭੇਟ
ਉਧਰੋਂ ਪਹਿਲਾਂ ਤੇ ਉਧਰ ਪੁਲ ਨਹੀਂ ਸੀ ਹੁੰਦਾ, ਹੁਣ ਤੇ ਕਹਿੰਦੇ ਪੁਲ ਬਣ ਗਿਆ। ਅਸੀਂ ਛੋਟੇ ਹੁੰਦੇ ਆ ਬੇੜੀਆਂ ਥਾਣੀ ਲੰਘ ਕੇ ਆਉਂਦੇ ਹੁੰਦੇ ਸੀ, ਜਾਂਦੇ ਹੁੰਦੇ ਸੀ। ਇਹ ਆਪਣੇ ਹਰਮਨ ਸਿੰਘ, ਦੱਸੋ ਸਰੋਤਿਆਂ ਨੂੰ ਕਿ ਸੰਗ ਦੀ ਹਿਸਟਰੀ ਕੀ ਆ?
ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਚੋਲਾ ਸਾਹਿਬ ਡੇਰਾ ਬਾਬਾ ਨਾਨਕ ਵਿਖੇ ਲੈ ਕੇ ਜਾਂਦੇ। ਉਹ ਹਰ ਸਾਲ ਹੀ ਇਸ ਤਰ੍ਹਾਂ ਹੀ ਸੇਵਾ ਹੁੰਦੀ ਆ। ਖੰਡਿਆਲਾ ਸਾਣੀਆਂ ਪਿੰਡ ਤੋਂ ਲੈ ਕੇ ਡੇਰਾ ਬਾਬਾ ਨਾਨਕ ਵਿਖੇ ਸੇਵਾ ਜਾਂਦੀ ਆ। ਪਹਿਲਾਂ ਰੁਕਦਾ ਹਰਚੋਵਾਲ, ਫਿਰ ਵੱਡੇ ਘੁੰਮਣ ਤੇ ਫਿਰ ਜਾ ਕੇ ਤੀਸਰੇ ਦਿਨ ਸਮਾਪਤੀ ਹੁੰਦੀ ਆ ਡੇਰਾ ਬਾਬਾ ਨਾਨਕ ਵਿਖੇ।
ਬਹੁਤ ਜ਼ਿਆਦਾ ਸੰਗਤ ਹੁੰਦੀ ਆ ਹਨਾ।
ਬਹੁਤ ਜ਼ਿਆਦਾ ਭਾਜੀ ਸੰਗਤ ਹੁੰਦੀ, ਲੰਗਰ ਦੇ ਅਣਗਿਣਤ ਹੁੰਦੇ ਨਾ।
ਆਹ ਦੇਖੋ ਸੰਗਤਾਂ ਸਾਰੀਆਂ ਆ ਰਹੀਆਂ ਨੇ ਇੱਧਰੋਂ। ਉਹ ਦੇਖੋ ਦੂਰੋਂ ਦੂਰੋਂ ਜਿਹੜੀਆਂ ਵੀ ਝੰਡੀਆਂ ਲੱਗੀਆਂ, ਸਾਰੀਆਂ ਸੰਗਤਾਂ ਇੱਥੇ ਸੰਗ ਤੇ ਪਹੁੰਚ ਰਹੀਆਂ ਨੇ। ਉਹ ਦੇਖੋ ਇਹ ਵੀ ਸੰਗਤ ਤੇ ਜਾਣਾ ਜੇ ਤੇ ਲਗਾਇਆ ਝੰਡਾ ਅਮਰੀਕਾ ਦਾ ਉੱਪਰ ਹੈ। 20 ਮੀਟਰ ਤੋਂ ਬਾਅਦ ਚ ਲੰਗਰ ਆ ਰਿਹਾ ਜੇ। ਆ ਇੱਥੇ ਵੀ ਲੰਗਰ ਲੱਗਾ ਹੋਇਆ, ਪਿੱਛੇ ਵੀ ਲੰਗਰ ਲੱਗਾ ਹੋਇਆ, ਸੰਗਤਾਂ। ਹਾਂ ਜੀ, ਆਪਾਂ ਹੁਣ ਜਾ ਰਹੇ ਹਾਂ ਹਰਗੋਬਿੰਦਪੁਰ। ਇਹ ਰੋਡ ਆ ਗੁਰਦਾਸਪੁਰ ਤੋਂ ਹਰਗੋਬਿੰਦਪੁਰ। ਹਰਗੋਬਿੰਦਪੁਰ ਉਹ ਜਗ੍ਹਾ ਹੈ ਜੀ ਜਿੱਥੇ ਸ੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਦੂਸਰੀ ਜੰਗ ਹੋਈ ਸੀਗੀ। ਮਹਾਰਾਜ ਦੀਆਂ ਚਾਰ ਜੰਗਾਂ ਹੋਈਆਂ ਤੇ ਚਾਰਾਂ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਮਹਾਰਾਜ ਨੇ। ਪਹਿਲੀ ਜੰਗ ਸੀਗੀ ਅੰਮ੍ਰਿਤਸਰ ਸਾਹਿਬ ਦੀ, ਦੂਸਰੀ ਸੀਗੀ ਹਰਗੋਬਿੰਦਪੁਰ ਸਾਹਿਬ ਦੀ, ਤੀਸਰੀ ਸੀਗੀ ਕਰਤਾਰਪੁਰ ਸਾਹਿਬ ਦੀ, ਚੌਥੀ ਸੀਗੀ ਗੁਰੂਸਰ ਮਹਾਰਾਜ ਦੀ। ਸੋ ਇਹ ਗੁਰਦੁਆਰਾ ਸਾਹਿਬ ਆ ਭਾਈ ਮੰਝ ਸਾਹਿਬ ਜੀ ਦਾ। ਪਹਿਲਾਂ ਤਾਂ ਛੋਟਾ ਗੁਰਦੁਆਰਾ ਸਾਹਿਬ ਹੁੰਦਾ ਸੀ, ਹੁਣ ਕਾਫੀ ਸੋਹਣਾ ਗੁਰਦੁਆਰਾ ਸਾਹਿਬ ਬਣਾਇਆ ਹੈ। ਏਦਾਂ ਟਰਾਲੀਆਂ ਗੰਨਿਆਂ ਦੇ ਨਾਲ ਭਰ ਭਰ ਕੇ ਜਾਂਦੀਆਂ ਨੇ ਇੱਥੋਂ। ਕਿੱਥੇ ਜਾਂਦੀ ਹੈ ਵੀ ਮਿੱਤਰਾ?
ਇਹ ਭਾਜੀ ਕੀੜੀ ਮਿਲ ਚ ਜਾਣੀ ਆ।
ਕਿਹੜੀ ਮਿੱਲ 'ਚ? ਉੱਥੇ ਕੀ ਬਣਦਾ ਫਿਰ?
ਉੱਥੇ ਖੰਡ ਬਣਦੀ।
ਖੰਡ ਬਣਦੀ। ਆਹ ਦੇਖੋ ਸਿਲੰਡਰ, ਨੀਰਾ ਹੀ ਮੌਤ ਦਾ ਘਰ ਚੱਕੀ ਫਿਰਨ ਡਿਆ ਸੀ ਹੈ। ਹੋਰ ਸੁਣਾਓ ਜੀ, ਕਿੱਦਾਂ ਜੀ, ਠੀਕ ਹੋ ਜੀ? ਹਾਂਜੀ, ਤੁਹਾਨੂੰ ਬਹੁਤ ਮੁਬਾਰਕਾਂ।
ਮੁਬਾਰਕਾਂ।
ਠੀਕ ਹੋ, ਠੀਕ ਹੋ। ਤੁਸੀਂ ਸੁਣਾਓ ਕਿੱਦਾਂ, ਠੀਕ ਹੋ ਜੀ?
ਆਸਟਰੀਆ ਤੋਂ ਆਏ?
ਹਾਂਜੀ ਹਾਂਜੀ, ਇਸ ਤਰ੍ਹਾਂ ਦਾ।
ਠੀਕ, ਮੈਂ ਵੀ ਆਸਟਰੀਆ।
ਹਾਂਜੀ, ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਕਿੱਥੇ ਵੀਨ?
ਮੈਂ ਵੀ ਆਉਣਾ, ਹਾਂਜੀ, ਉੱਥੇ ਜਾਣਾ। ਹਾਂਜੀ ਭਾਜੀ, ਦੱਸਿਓ ਯਾਰ ਪੈਸੇ ਦੇ।
ਓਕੇ ਭਾਈ, thank you ਭਾਈ।
ਅਰੇ ਯਾਰ ਨਹੀਂ, ਮਿਹਨਤ ਕਰ ਰਹੇ ਹੋ।
ਮੈਂ ਭਰਾ ਨੂੰ ਮੌਕਾ ਦਿੱਤਾ ਕੋਈ ਨਹੀਂ ਸੇਵਾ ਦਾ।
ਨਹੀਂ, ਫਿਰ ਵੀ ਇਹ ਤੁਹਾਡੀ ਵਾਰਤਾ, ਕੁਛ ਨਾ ਕੁਛ ਲੈ ਲਓ, ਆ ਲੈ ਲਓ।
ਉਹ ਦੇ ਦੋ।
ਨਹੀਂ ਤਾਂ ਕੀ ਕਰੋਗੇ
ਮਾਣ ਰੱਖਦਾ ਮੈਂ ਤੁਹਾਡਾ,
ਯਾਰ ਮਾਣ ਫਿਰ ਇਹਦਾ ਤਾਂ ਕੁਛ ਵੀ ਨਹੀਂ।
ਮਾਣ ਰੱਖਣਾ ਭਾਈ, ਕੋਈ ਨਹੀਂ, ਬਹੁਤ ਹੈ।
ਚਲੋ ਠੀਕ ਹੈ, ਓਕੇ ਵੀਰ ਜੀ, thank you, thank you, thank you. ਲਓ ਜੀ, ਇਹ ਸੀ ਸੇਫੋ ਸਰਵਿਸ ਸਟੇਸ਼ਨ। ਤੇ ਮੈਂ ਬਥੇਰੀ ਨੂੰ ਕੋਸ਼ਿਸ਼ ਕੀਤੀ ਯਾਰ ਨਾ ਕਰੋ ਇਦਾਂ, ਭਾਰ ਨਾ ਚਾੜੋ ਤੇ ਲੈ ਲਓ ਤੁਸੀਂ, ਚਲੋ 200 ਲੈ ਲਓ, 300 ਲੈ ਲਓ, ਬਟ ਉਹਨਾਂ ਨੇ ਨਹੀਂ ਲਏ। ਕਹਿੰਦੇ ਮਾਣ ਰੱਖ ਲੈਣੇ ਨੇ, 10 ਰੁਪਏ ਲੈ ਲਏ ਯਾਰ, 10 ਰੁਪਏ ਦਾ ਚਾਹ ਦਾ ਕੱਪ ਨਹੀਂ ਆਉਂਦਾ। ਚਲੋ ਠੀਕ ਹੈ ਜੀ, ਪਿਆਰ ਮੁਹੱਬਤ ਆ। ਆਓ ਜੀ, ਇੱਥੋਂ ਗੱਡੀ ਧਵਾ ਲਿਆ ਕਰੋ ਯਾਰ ਆਣ ਕੇ, ਆਪਾਂ ਇੰਨਾ ਕਰ ਦਿੰਨੇ ਜ਼ਰੂਰ। ਲਓ ਜੀ, ਜਿੱਥੇ ਆਪਾਂ ਜਾਣਾ ਸੀ ਇੰਟਰਵਿਊ ਲਈ, ਉੱਥੇ ਉਹਨਾਂ ਨੇ ਟਾਈਮ ਦਿੱਤਾ ਪਹਿਲਾਂ 12 ਵਜੇ ਦਾ। ਕੱਲ ਮੇਰੀ ਜਿਹੜੀ ਗੱਲ ਹੋਈ ਸੀ ਕਿ 12 ਵਜੇ ਆ ਜਾਇਓ। ਜਦੋਂ ਆਪਾਂ ਚੱਲਣ ਲੱਗੇ, ਉਹ ਕਹਿੰਦੇ ਨਹੀਂ ਭਾਜੀ, ਟਾਈਮ ਨਾ ਆਪਾਂ ਥੋੜਾ ਪਹਿਲਾਂ ਦੇ ਦਿੱਤਾ ਸੀ ਤੁਹਾਨੂੰ, ਤੁਸੀਂ 1 ਵਜੇ ਆਇਓ।
ਸੋ ਫਿਰ ਇਹ ਸਲੋ ਸਲੋ ਇੱਥੇ ਪਹੁੰਚੇ, ਅਸੀਂ 1 ਵਜੇ ਪਹੁੰਚੇ। ਜਿਨ੍ਹਾਂ ਨੇ ਅੱਗੇ ਸਾਨੂੰ ਰਿਸੀਵ ਕਰਨ ਆਉਣਾ ਸੀ, ਪਹਿਲੀ ਤਾਂ ਗੱਲ ਸਾਨੂੰ ਘਰ ਨਹੀਂ ਲੱਭਿਆ ਕਿੱਥੇ ਘਰ ਉਹਨਾਂ ਦੇ, ਸ਼ਾਇਦ ਕੋਈ ਫੰਕਸ਼ਨ ਚੱਲ ਰਿਹਾ ਸੀ ਭਾਈ ਸਾਹਿਬ ਉਹਨਾਂ ਦੇ। ਸੋ ਉੱਥੋਂ ਫੀਲਿੰਗ ਆ ਗਈ ਕਿ ਕੋਈ ਜਿਹੜਾ ਆਰਗੇਨਾਈਜ਼ ਸੀ ਅੱਜ ਦਾ ਪ੍ਰੋਗਰਾਮ ਇੰਨਾ ਵਧੀਆ ਨਹੀਂ ਸੀਗਾ। ਆਪਾਂ ਫਿਰ ਉੱਥੋਂ ਇੰਟਰਵਿਊ ਨਾ ਦੇਣ ਦਾ ਹੀ ਆਪਾਂ ਜਿਹੜਾ ਕਿ ਅੱਜ ਡਿਸੀਜਨ ਲਿਆ। ਇਸ ਕਰਕੇ ਗੱਡੀ ਆਪਾਂ ਡਾਇਰੈਕਟ ਹੁਣ ਪਾ ਲਈ ਆ ਆਪਣੇ ਮਿੱਤਰ ਏਕਮਜੋਤ ਸਿੰਘ ਹੋਣਾ ਦੇ ਗ੍ਰਹਿ ਵਿਖੇ। ਹੁਣ ਜਾ ਰਹੇ ਹਾਂ ਆਪਾਂ ਜਲੰਧਰ ਦਕੋਆ। ਲਓ ਜੀ, ਇੱਥੇ ਚੱਲ ਰਿਹਾ ਜੇ ਮੇਲਾ ਤੇ ਕਬੱਡੀ ਦੇ ਮੈਚ ਪਏ ਨੇ ਫਸਵੇਂ। ਬੜੇ ਚਿਰਾਂ ਬਾਅਦ ਇੱਕ ਮੇਲਾ ਦੇਖਿਆ ਜੀ ਆਪਾਂ। ਹਾਂਜੀ, ਇੱਥੋਂ ਬਿਲਕੁਲ ਹੀ ਨਾਲ ਗੁਰਦੁਆਰਾ ਹੈ ਸਰਮਸਤਪੁਰ, ਦਮਦਮੀ ਟਕਸਾਲ ਦੀ ਬ੍ਰਾਂਚ ਆ। ਮਨ ਕਰ ਰਿਹਾ ਕਿ ਉੱਥੋਂ ਦਰਸ਼ਨਦਾਰੇ ਕਰਕੇ ਜਾਈਏ, ਬਾਕੀ ਅੱਗੇ ਦੇਖਦੇ ਆ ਮਹਾਰਾਜ ਨੂੰ ਕੀ ਭਾਉਂਦਾ। ਇੱਥੋਂ 2-3 ਕਿਲੋਮੀਟਰ ਤੇ ਅੱਗੇ ਦਰਸ਼ਨਦਾਰੇ ਕਰਕੇ ਜਾਣ ਦੀ ਇੱਛਾ ਜਾਗੀ ਆ। ਗੁਰਦੁਆਰਾ ਬਾਬੇ ਸ਼ਹੀਦਾਂ ਸਰਮਸਤਪੁਰ।
ਭਗਤ ਪਾਇਓ ਜਗਤ ਜਾਗੇ ਹੈਰਾਨੋ, ਨਾਨਕ ਭਗਤ ਰਸਿਕ ਹਰ। ਨਿਕਟ ਤਾਹਿ ਕੋ ਮਾਨੋ ਬਿਲਾਵਲ ਮਹੱਲਾ ਨਾਮ। ਹਰਿ ਕੇ ਨਾਮ ਬਿਨਾ ਦੁਖ ਪਾਵੈ, ਹਰਿ ਕੇ ਨਾਮ ਬਿਨਾ ਦੁਖ ਪਾਵੈ। ਭਗਤ ਬਿਨਾ ਨਿਕਟ ਤਾਹਿ ਕੋ ਮਾਨੋ, ਭਗਤ ਬਿਨਾ।
ਲਓ ਵੀ ਆਪਾਂ ਪਹੁੰਚ ਗਏ, ਸਿਰਫ ਇੱਥੋਂ 100 ਕੁ ਮੀਟਰ ਹੋਰ ਆ ਆਪਣੇ ਏਕਮ ਦੇ ਮਿੱਤਰ ਦਾ ਘਰ ਆ। ਯਾਰ ਜਿੰਨੇ ਤੁਸੀਂ ਘਰ ਦੇਖ ਰਹੇ ਆ ਨਾ, ਹੁਣੇ ਮੈਨੂੰ ਏਕਮਜੋਤ ਸਿੰਘ ਨੇ ਦੱਸਿਆ ਕਿ ਇਹਨਾਂ ਘਰਾਂ ਦੇ ਵਿੱਚ ਕੋਈ ਨਹੀਂ ਰਹਿੰਦਾ, ਤਾਲੇ ਲੱਗੇ ਪਏ ਨੇ। ਇਹ ਸਾਰੇ ਹੀ ਬਾਹਰ ਨੇ, ਸਾਰੇ ਕੈਨੇਡਾ ਵਾਲੇ ਤੇ ਅਮਰੀਕਾ ਵਾਲੇ ਹੀ ਆ। ਆ ਜਿੰਨੇ ਵੀ ਘਰ ਅੱਗੇ ਤੁਸੀਂ ਦੇਖਣ, ਇਦਾਂ ਹੀ ਆ ਨਾ ਏਕਮਜੋਤ ਸਿੰਘ?
ਹਾਂਜੀ ਹਾਂਜੀ।
ਹਾਂਜੀ। ਇਹ ਦਕੂਆ ਵੈਸੇ ਵੀ ਸਾਰਾ ਬਹੁਤ ਫੇਮਸ ਆ, ਤੱਲਣ ਏਰੀਆ ਜਿੰਨਾ ਸਾਰਾ ਫੇਮਸ ਆ ਕਿ ਸਾਰੇ ਹੀ NRI ਨੇ ਇੱਥੇ। ਤੇ ਆਪਣੇ ਕਿਹੜਾ ਤੁਸੀਂ ਪਿੰਡ ਦੱਸ ਰਹੇ ਸੀਗੇ ਕਿ ਜਿਹੜਾ ਸਾਰਾ ਹੀ ਪਿੰਡ ਹੈ?
ਉਹ ਤਾਂ ਮੇਰੇ ਫਿਆਂਸੇ ਦਾ ਪਿੰਡ ਸੀਗਾ ਬਟਾਲੇ ਵੱਲ।
ਅੱਛਾ। ਅੱਛਾ।
ਮਤਲਬ 28 29 ਘਰ ਆ ਤੇ 27 28 ਜਾਣੇ ਬਾਹਰ ਆ ਉਹਨਾਂ ਦਾ।
28 29 ਘਰ ਆ ਤੇ 27 28 ਜਾਣੇ ਬਾਹਰ ਆ ਪਿੰਡ ਚੋਂ।
ਬਾਹਰ ਆਓ ਪਿੰਡ 'ਚ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ, ਕਿੱਦਾਂ ਠੀਕ ਹੋ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਭਾਜੀ।
ਕਿੱਦਾਂ ਹਾਲ ਚਾਲ ਜੀ?
ਠੀਕ ਹੈ ਵੀਰ ਜੀ, ਤੁਸੀਂ ਸੁਣਾਓ?
ਬਸ ਠੀਕ ਠਾਕ ਜੀ।
ਕੰਫੀ ਜਿਹਾ ਹੀ ਬਣ ਗਿਆ ਵੈਸੇ ਹਨਾ। ਹਾਂ, ਅੱਛਾ ਅੱਛਾ ਜੀ, ਅੱਛਾ, ਚੰਗਾ ਜੀ, ਚੰਗਾ ਚੰਗਾ ਜੀ।
ਨਹੀਂ ਨਹੀਂ ਠੀਕ ਠਾਕ ਹੈ।
ਤੁਸੀਂ ਨਹੀਂ ਆਉਣਾ ਨਾਲ?
ਨਹੀਂ, ਉਹ ਜਾਂਦਾ ਛੱਡਾ ਜਾਂਦਾ, ਮਿਲਦੇ ਆਪਾਂ।
ਲਓ ਜੀ ਭਾਜੀ।
ਮੈਂ ਸਹੁਰੇ ਸਾਹਿਬ ਨੇ ਆਉਣਾ।
ਲਓ ਜੀ, ਹੁਣ ਆਪਾਂ ਚੱਲੇ ਆ। ਕਿੱਧਰ ਚੱਲੇ ਆ ਵੀਰ ਜੀ, ਦੱਸਿਓ?
ਆਪਾਂ ਉਹਦਾ ਪਤਾ ਕਰਨ ਰੈਪ ਦਾ।
ਹਾਂਜੀ ਭਾਜੀ, ਕਿੱਥੇ ਜਾਣਾ ਆਪਾਂ?
ਰੈਪ ਆਪਾਂ ਭਾਜੀ ਇੱਥੇ ਹੈਗਾ ਆਪਣੇ ਜਲੰਧਰ ਹੀ।
ਜਲੰਧਰ ਹੀ। ਚਲੋ ਜੀ।
ਇੱਥੋਂ ਗੱਡੀ ਪਸੰਦ ਕਰ ਲਓ, ਇਹਨਾਂ ਚੋਂ ਕੋਈ ਜੇ ਚਾਹੀਦੀ ਤਾਂ।
ਕੋਈ ਪਾਰਟ ਚਾਹੀਦਾ ਹੋਵੇ।
ਹਾਂ, ਪਾਰਟ ਚਾਹੀਦਾ ਹੋਵੇ। ਇਹ ਸਸਪੈਂਸ਼ਨ ਇੱਥੋਂ ਲੱਭ ਲਈ।
ਇੰਡੀਕਾ ਹੁੰਡਾਈ।
ਉਹ ਮਰਸੀਡੀਜ਼ ਦੀ ਮਿਲ ਜਾਣੀ ਵੱਖਰੀ ਆ।
ਮਰਸੀਡੀਜ਼ ਦਾ ਏਅਰ ਸਸਪੈਂਸ਼ਨ ਲਾ ਲਈ।
ਕੀ ਕਲਾਸ।
ਇੱਥੇ ਆਪਾਂ ਰੁਕੇ ਸੀਗੇ ਕਾਰ ਰੈਪਿੰਗ ਲਈ। ਇਹ ਆਪਣਾ ਵੀਰ ਰੋਹਿਤ, ਇਹਨੇ ਬੈਠੇ ਇੱਥੇ ਜਿਹੜੀ ਕਿ ਇੰਸਟਾਗ੍ਰਾਮ ਤੇ ਸਟੋਰੀ ਪਾਈ ਆ। ਆਹ ਇਹਨਾਂ ਦੀ ਸ਼ਾਪ ਆ, ਗੁਰੂ ਨਾਨਕ ਫਰਨੀਚਰ ਹਾਊਸ। ਸੋ ਇਦਾਂ ਯਾਰ ਮਲਾਪਣੇ ਨੇ ਵੀਰ ਆਪਣੇ ਸਾਰੇ। ਸੋ ਬਹੁਤ ਵਧੀਆ ਲੱਗਾ ਮਿਲ ਕੇ ਜੀ। ਚਲੋ ਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਵਿਨਾਇਲ ਪ੍ਰਿੰਟ ਲੱਗਾ ਆ, ਹੋ ਜੂਗਾ।
ਅੱਛਾ, ਅੱਛਾ। ਨਹੀਂ, ਇਹ ਤੇ ਆਪਾਂ ਲਵਾਇਆ ਸੀ ਐਮਰਜੈਂਸੀ ਦੇ ਵਿੱਚ।
ਹਾਂਜੀ।
ਹੁਣ ਤੁਸੀਂ ਕੀ ਕਰੋਗੇ, ਤੁਸੀਂ ਦੱਸੋ ਕੀ ਬੈਸਟ ਰਹੂਗਾ ਸਾਡਾ?
ਉਹ ਵੀ ਭਾਜੀ ਬਣਾਉਣਾ ਆਹ।
ਇਹ ਸਾਰਾ ਬਹੁਤ
ਅੱਛਾ,
ਮਤਲਬ ਕੰਮ ਕਰਨਾ ਪੱਕੇ ਵਾਲਾ, ਵਾਪਸ ਵੀ byroad ਹੀ ਜਾਣਾ।
ਇਹ ਜਿਹੜੀ ਕਿ 5-6 ਮਹੀਨੇ ਕਿਤੇ ਵੀ ਜਿੱਦਾਂ ਉਖੜੀ ਆ ਨਾ, ਇਹ ਕੰਮ ਨਾ ਹੋਵੇ।
ਨਾ ਨਾ ਨਾ।
ਹਾਂਜੀ,
ਆਹ ਤੁਹਾਡੇ ਕੋਲੋਂ ਬਣਵਾਏ ਸੀ ਅੱਗੇ ਜਿਹੜੇ ਲੱਗੇ harjeet ਐਡਵੈਂਚਰ ਵਾਲੇ, ਉਹ ਡਨ ਆ, ਉਹ ਪੱਕਾ ਹੀ
ਹਾਂ ਹਾਂਜੀ ਹਾਂਜੀ ਹਾਂਜੀ
ਆ ਵੀ ਪਹਾੜ ਇੱਥੋਂ ਹੀ ਨਹੀਂ, ਇਹ ਨਹੀਂ ਬਣਾਇਆ।
ਕੰਮ।
ਆਹ ਦੇਖੋ ਨਾ, ਆਪਾਂ ਬਣਾਏ ਹਾਂਜੀ ਹਾਂਜੀ, ਮੈਨੂੰ ਪਤਾ, ਮੈਂ ਦੇਖੀ ਸੀ ਫੋਟੋ, ਮੈਂ ਗੱਡੀ ਦੀ ਭਾਜੀ ਮੈਂ ਵੀਡੀਓ ਦੇਖੀ ਸੀ।
ਨਹੀਂ, ਇਹ ਤੇ ਐਮਾਜ਼ਨ ਤੇ ਮੰਗਾਈ।
ਮੈਂ ਉਹਦੇ ਆਪਾਂ ਨਾ ਇਹ ਸਾਈਜ਼
ਅਸੀਂ ਅਸੀਂ ਡਿਜ਼ਾਈਨ ਕਰਵਾ ਕੇ ਇਹਨਾਂ ਨੂੰ ਦੇ ਦਿੰਦੇ ਆ, ਤੁਸੀਂ ਪ੍ਰਿੰਟ ਕਰਵਾ ਕੇ ਚਿਪਕਾਉਣਾ।
ਆਪਾਂ ਨਾ ਇਹ ਸਾਈਜ਼ ਦੇ ਅਕੋਰਡਿੰਗ ਆ ਇੱਥੋਂ ਦੇਖ ਕੇ ਇੰਨਾ ਮੇਜਰਮੈਂਟ ਕਰਕੇ ਨਾ ਆਪਾਂ ਇੱਥੋਂ ਪ੍ਰਿੰਟ ਦੀ ਆਪਾਂ ਡਿਜ਼ਾਈਨਿੰਗ ਕਰਨੀ ਆ, ਆਪਾਂ ਤਕਰੀਬਨ ਅੱਧਾ ਇੰਚ ਹੀ ਆਪਾਂ ਫਾਲਤੂ ਰੱਖਣਾ ਹੈ ਜੋ ਪ੍ਰਿੰਟ ਨੂੰ।
ਠੀਕ ਹੈ। ਤੁਸੀਂ ਭਾਜੀ ਇਹਦੀ ਮੇਜਰਮੈਂਟ ਕਰਕੇ ਤੁਹਾਨੂੰ ਦੇਣੀ ਪੈਣੀ ਆ।
ਹਾਂਜੀ ਹਾਂਜੀ, ਉਹ ਮੈਂ ਦੇ ਦੂੰਗਾ ਤੁਹਾਨੂੰ, ਮੈਂ ਦੇ ਦੂੰਗਾ।
ਮੇਜਰਮੈਂਟ ਤੁਸੀਂ ਦਿਓ, ਡਿਜ਼ਾਈਨ ਤੁਹਾਨੂੰ ਆਪਾਂ ਕਰਵਾਉਂਦੇ ਆ ਤੇ ਇਹਦੇ ਪ੍ਰਿੰਟ ਕਢਵਾ ਕੇ ਲਵਾ ਤੁਸੀਂ ਦਿਓ।
ਹਾਂਜੀ, ਲਗਵਾ ਦਾਂ।
ਹਾਂਜੀ ਹਾਂਜੀ, ਵਧੀਆ।
ਤੁਸੀਂ ਸੁਣਾਓ ਜੀ।
ਮੈਂ ਇੱਕ ਤੁਹਾਡੇ ਟਿਕਟੌਕ ਤੇ ਵੀਡੀਓਜ਼ ਦੇਖੀਆਂ ਸੀ ਆਪਾਂ ਤੇ ਹਾਂਜੀ, ਤੇ ਉੱਥੋਂ ਦੇਖਿਆ,
ਅੱਛਾ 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 ਜੀ, ਸਤਿ ਸ਼੍ਰੀ ਅਕਾਲ ਭੈਣ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ।
ਉਹ ਵੀ ਦੇਖ ਕੇ ਇੱਕਦਮ ਉਹਨਾਂ ਨੇ ਪਛਾਣ ਲਿਆ ਤੇ ਫਿਰ ਹਾਂਜੀ, ਅਸੀਂ ਵੀ ਫਰਾਂਸ ਤੋਂ ਹੀ ਹਾਂ, ਪੈਰਿਸ ਤੋਂ।
ਅੱਛਾ ਅੱਛਾ, ਤੁਸੀਂ ਫਰਾਂਸ ਤੋਂ ਆਏ। ਸਤਿ ਸ਼੍ਰੀ ਅਕਾਲ ਜੀ, ਪੈਰਿਸ ਤੋਂ।
ਹਾਂਜੀ ਠੀਕ ਠਾਕ, ਵਧੀਆ।
ਠੀਕ ਆ ਜੀ, ਤੇ ਗੁਆਂਢੀ ਹੋ ਸਾਡੇ ਕੇ।
ਹਾਂਜੀ।
ਆਹ ਹੁੰਦੀ ਅਸਲੀ ਮੇਜਰਮੈਂਟ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਕਿਵੇਂ ਹੋ?
ਵਧੀਆ ਜੀ ਵਧੀਆ। ਮਿਲੋ ਜੀ ਜੱਸੀ ਭਾਜੀ ਹੋਣਾ ਨੂੰ, ਇਹ ਬੜੀ ਪਿਆਰ ਵਾਲੀ ਰੂਹ ਆ ਗਰਕਈ ਸਿੰਘ ਨੇ।
ਆਨੰਦ ਪ੍ਰਸਾਦ। ਵਾਹ।
ਨਾਲੇ ਆਹ ਇੱਕ ਬੱਫੀ ਪਾਲਾ ਘੁੱਟ ਕੇ ਬਸ ਇੱਥੇ ਰੱਖ। ਚਲੋ ਚੱਲ, ਇੱਧਰ ਲੱਗੀ ਹੋਈ ਆ ਬਹੁਤ ਭੁੱਖ, ਤੇ ਚੱਲੀਏ ਫਿਰ ਇਹਨਾਂ ਨੂੰ ਪਹਿਲਾਂ
ਚਲੋ ਜੀ, ਚਲੋ ਸਰ, ਚਲੋ।
ਭਾਜੀ ਜੱਸੀ ਭਾਈ, ਤੁਸੀਂ ਪਹੁੰਚੋ, ਅਸੀਂ ਆ ਗਏ। ਮੈਂ
ਤੇ ਚਾਬੀ ਮੈਂ ਲੈ ਚੱਲਿਆ ਸੀ ਨਾਲ।
ਆ ਜਾਓ ਜੀ, ਆ ਜਾਓ।
ਲਓ ਜੀ, ਆਪਾਂ ਹੁਣ ਜਾ ਰਹੇ ਹਾਂ ਹਵੇਲੀ ਪ੍ਰਸ਼ਾਦਾ ਪਾਣੀ ਛਕਣ ਵਾਸਤੇ। camper ਨੂੰ ਭੇਜਤਾ ਆਪਣੇ ਲਾਲੀ ਵੀਰ ਹੋਣਾ ਦੇ ਘਰ, ਮੰਨੂ ਵੀਰ ਹੋਣਾ ਦੇ ਘਰ, ਉਹ ਵੀ ਡਰਾਈਵ ਕਰਕੇ ਲੈ ਗਏ ਨੇ। ਤੇ ਇਸ ਟਾਈਮ ਡਰਾਈਵ ਕਰ ਰਹੇ ਨੇ ਮੇਰੇ ਨਾਲ ਜੱਸੀ ਵੀਰ, ਪਿੱਛੇ ਆਪਣੀ ਸਾਰੀਆਂ ਫੌਜਾਂ ਬੈਠੀਆਂ। ਤੇ ਆਪਾਂ ਜਾ ਰਹੇ ਹਾਂ ਜੀ ਹੁਣ ਹਵੇਲੀ। ਪਹਿਲਾਂ ਜਾਣਾ ਸੀ ਅਸੀਂ ਚਾਂਪਾਂ ਵਾਸਤੇ ਜਲੰਧਰ, ਉਧਰ ਸੀਗੀ ਟ੍ਰੈਫਿਕ ਜ਼ਿਆਦਾ, ਇਸ ਕਰਕੇ ਪਲਾਨ ਸਾਰੇ ਕੈਂਸਲ ਕਰਕੇ ਤੇ ਆਪਾਂ ਹਵੇਲੀ ਜਾ ਰਹੇ ਹਾਂ, ਕਿਉਂਕਿ ਹਵੇਲੀ ਦੀ ਜਲੇਬੀ ਫੇਮਸ ਆ। ਇਸ ਕਰਕੇ ਉੱਥੋਂ ਪਹਿਲਾਂ ਛਕਦੇ ਆ ਪ੍ਰਸ਼ਾਦਾ, ਫਿਰ ਖਾਵਾਂਗੇ ਗਰਮਾ ਗਰਮ ਜਲੇਬੀਆਂ। ਲਓ ਜੀ, ਪਹੁੰਚ ਗਏ ਆਪਾਂ ਹਵੇਲੀ। ਇਹ ਆ ਜੀ ਜਲੰਧਰ ਵਾਲੀ ਹਵੇਲੀ, ਆਪਾਂ ਪਹੁੰਚੇ ਆ। ਲਓ ਜੀ, ਆ ਜਾਓ ਫਿਰ ਹਵੇਲੀ ਜੀ ਤੁਸੀਂ। ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਜੀ, ਠੀਕ ਠਾਕ ਹੋ? ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਲਓ ਜੀ, ਇਹ ਆ ਹਵੇਲੀ ਦਾ ਮੈਨਿਊ। ਬਹੁਤ ਇੰਟਰਸਟਿੰਗ ਮੈਨਿਊ ਬਣਾਇਆ ਇਹਨਾਂ ਨੇ। ਪਹਿਲਾਂ ਤੇ ਆ ਸਾਡਾ ਪੰਜਾਬ, ਇਹ ਪੰਜਾਬ ਦਾ ਇਹ ਨਕਸ਼ਾ ਇੱਥੇ। ਫਿਰ ਅੱਗੇ ਆਉਂਦੇ ਆ ਜੀ ਆਹ ਪੁਰਾਤਨ ਜਿਹੜੀਆਂ ਚੀਜ਼ਾਂ, ਭੰਗੜਾ, ਜੁਗਾੜ, ਆ ਜੁਗਾੜ ਲਾਇਆ ਇੱਥੇ, ਹੁਰਰਾ ਕਰ ਰਹੇ ਆ। ਫਿਰ ਅੱਗੇ ਆ ਗਏ ਆ ਜੀ ਸਨੈਕਸ ਦੇ ਚਾਟ। ਚਲੋ ਇਹ ਤੇ ਆਪਾਂ ਰਹਿਣ ਦਿੰਦੇ ਹਾਂ, ਸਾਊਥ ਇੰਡੀਅਨ ਜੋ ਕੁਛ। ਅੱਗੇ ਦੇਖੋ ਦੇਸੀ ਮਹੀਨੇ, ਚੇਤ, ਵਿਸਾਖ, ਜੇਠ, ਹਾੜ, ਸਾਉਣ, ਭਾਦੋ, ਅੱਸੂ, ਕੱਤਕ, ਮੱਘਰ, ਪੋਹ, ਮਾਘ ਤੇ ਫੱਗਣ।
ਕੰਮ ਬਣ ਗਿਆ।
ਸਾਡੀ ਗੱਲ।
ਯਾਰ ਇਹਨਾਂ ਨੂੰ ਪੁੱਛਦੇ ਆ ਭਾਜੀ, ਮੁਹਾਵਰਾ ਵਾ, ਮੈਨੂੰ ਦੱਸੋ ਇੱਕ ਮੁਹਾਵਰੇ ਦਾ ਮਤਲਬ।
ਹਾਂਜੀ, ਕਿਹੜਾ?
ਖੰਡ ਖੀਰ ਹੋਣਾ। ਪਰੇ ਕਰ, ਪਰੇ ਕਰ ਭਾਜੀ, ਖੰਡ ਖੀਰ ਹੋਣਾ। ਅੱਛਾ ਅਗਲਾ, ਖੁੰਬ ਠੱਪਣਾ।
ਇਹ ਭਾਜੀ ਹੁੰਦਾ ਕੀ ਹੁੰਦਾ ਇਹਨੂੰ, ਮਤਲਬ ਉਹਨੂੰ
ਜੱਸੀ, ਖੁੰਬ ਠੱਪਣਾ।
ਖੁੰਬ ਠੱਪਣਾ ਜੀ, ਕਿਸੇ ਨੂੰ ਆਪਾਂ ਕਿਸੇ ਦੀ ਖੁੰਬ ਠੱਪ ਦੇਣੀ, ਆਪਾਂ ਕਹੀਦਾ ਨਾ ਤੇਰੀ ਮੈਂ ਖੁੰਬ ਠੱਪ,
ਨੀਵਾਂ ਦਿਖਾਉਣਾ।
ਬਹੁਤ ਕੁੱਟਣਾ, ਬਹੁਤ ਕੁੱਟਣਾ। ਚਲੋ ਭਾਜੀ, ਖੱਟੀ ਪੈਣਾ।
ਬਹੁਤ ਕੁੱਟਣਾ, ਬੇਇੱਜ਼ਤੀ ਹੋ ਜਾਣੀ।
ਨਹੀਂ,
ਖਿਚੜੀ ਪਕਾਉਣੀ, ਖਿਚੜੀ ਪਕਾਉਣੀ।
ਇਹ ਆਪਾਂ ਸਾਜ਼ਿਸ਼ ਕਰਨੀ,
ਹਾਂ,
ਸਲਾਹ ਕਰਨੀ, ਹਾਂਜੀ ਠੀਕ ਆ।
ਸਲਾਹ ਕਰਨੀ, ਸਾਜ਼ਿਸ਼ ਕਰਨੀ ਕਿਸੇ ਬਾਰੇ।
ਖਾਣ ਨੂੰ ਪੈਣਾ।
ਇਹ ਕਿਉਂ ਪੈਂਦਾ ਜੀ,
ਗੁੱਸੇ ਹੋਣਾ।
ਮੈਂ ਖਾਣ
ਗੁੱਸੇ ਹੋਣਾ।
ਗੁੱਸੇ ਹੋ ਜਾਂਦਾ ਜੀ ਬੰਦਾ।
ਨੂੰ ਪੈਂਦਾ, ਇਹ ਸੂਈ ਕੁੱਤੀ ਵਾਂਗੂ ਪੈਂਦਾ।
ਅੱਛਾ, ਘਿਓ ਦੇ ਦੀਵੇ ਬਾਲਣਾ।
ਬਹੁਤ ਖੁਸ਼ੀ ਹੋਣਾ,
ਉਹ ਬੱਲੇ, ਘਿਓ ਖਿਚੜੀ ਹੋਣਾ,
ਮਿਕਸ ਅਪ ਹੋ ਜਾਣਾ ਜੀ ਕਿਸੇ ਨਾਲ ਰਲ ਮਿਲ ਜਾਣਾ।
ਬਹੁਤ ਪਿਆਰ ਹੋਣਾ।
ਬਹੁਤ ਪਿਆਰ,
ਪਾਣੀ ਪਾਣੀ ਹੋਣਾ।
ਬਹੁਤ ਸ਼ਰਮਸਾਰ ਹੋਣਾ ਜੀ।
ਬਿਲਕੁਲ ਸਹੀ ਆ। ਤੇ ਦੁੱਧ ਦਾ ਉਬਾਲ ਹੋਣਾ।
ਇਹ ਨਹੀਂ, ਇਹ ਦੱਸਿਆ ਨਹੀਂ ਨਾ, ਪਰ ਮਤਲਬ ਕੀ ਹੈ, ਥੋੜੇ ਚਿਰ ਲਈ ਗੁੱਸਾ।
ਮੈਂ ਹੁਣੇ ਤੱਕ ਦੱਸਿਆ ਤੈਨੂੰ, ਮੈਂ ਥੋੜੇ ਚਿਰ ਲਈ ਗੁੱਸਾ।
ਠੀਕ ਹੈ। ਤੇ ਗਿੱਲਾ ਪੀਣ ਪਾ ਲੈਣਾ।
ਜਿੱਦਾਂ ਤੁਸੀਂ ਮੈਨੂੰ ਕਿਹਾ ਕੱਲ ਨੂੰ।
ਸੋ ਬੰਦੇ ਆਪਣੇ ਸਾਰੇ ਕਾਮਯਾਬ ਹੋ ਗਏ ਆ ਜੀ। ਇਹਨਾਂ ਨੂੰ ਮੁਹਾਵਰੇ ਪਤਾ ਸੀ, ਮੈਨੂੰ ਨਹੀਂ। ਆਹ ਕੋ ਦਾਦੀ ਦੇ ਨੁਸਖੇ ਵੀ ਆ ਇੱਥੇ। ਅੱਛਾ, ਅੱਗੇ ਆ ਜੀ ਛਿੱਤਰ ਖਾਣ ਵਾਲੇ ਜਵਾਬ ਸਾਰੇ,
ਕਹਿਣਾ ਹੀ ਪੈਂਦਾ ਭਾਜੀ, ਕਹਿਣਾ ਹੀ ਪੈਂਦਾ। ਫਿਰ
ਦਾਲਾਂ ਦੀ ਬਹਾਰ।
5 ਤੋਂ 5.5 ਲੱਖ
ਅੱਛਾ, ਅੱਗੇ ਆ ਖਰਾਦ, ਹੱਲ, ਸੁਹਾਗਾ, ਗੱਡਾ, ਪੰਜਾਲੀ ਤੇ ਖੂਹ ਤੇ ਹਲਟ।
5.5 ਦਾ ਸੁੱਟੂਗਾ ਤੂੰ ਕਹਿ ਦੇ।
ਅੱਛਾ ਏਦਾਂ ਜੀ, ਇਹ ਮੈਚ ਫਸਵਾਂ ਚੱਲ ਗਿਆ ਏ। ਇਹ ਦੋ ਵੀਰ ਲੱਗੇ ਹੋਏ ਨੇ ਤੇ ਮੈਂ ਕਾਫੀ ਚਿਰ ਤੋਂ ਦੇਖ ਰਿਹਾ ਆ ਇੰਨੀਆਂ ਕੁ ਜਿਹੜੀਆਂ ਬਾਲਾਂ ਪਈਆਂ ਹੋਈਆਂ, ਇਹ ਪੈ ਨਹੀਂ ਰਹੀਆਂ ਇਹਨਾਂ ਕੋ ਖੱਡਿਆਂ ਦੇ ਵਿੱਚ।
ਮੇਰੇ ਕੋਲ ਨਹੀਂ ਪੈ ਰਿਹਾ, ਉਹ ਪਾਈ ਜਾ ਰਿਹਾ।
ਅੱਛਾ ਇੱਧਰ ਦੇਖ ਲਓ, ਇੱਧਰ ਏਕਮ ਸਿੰਘ ਕੋਲ ਇੱਕ ਹੀ ਬਾਲ ਆਈ, ਨਹੀਂ ਦੋ ਆ ਗਏ। ਨਹੀਂ ਯਾਰ ਏਕਮਜੋਤ ਸਿਆਂ ਕਾਫੀ ਕਰ ਗਿਆ ਤੂੰ।
ਨਹੀਂ।
ਠੀਕ ਹੈ।
ਤੇ ਆਪਾਂ ਆਪਣੇ ਦਾ ਮਤਲਬ ਕਿ ਕਦੀ ਸੋਹ ਨਹੀਂ ਪਈ ਇਹਨਾਂ ਦੀ। ਉਹਦੇ ਥਰੋ
ਬੜਾ ਬਕਵਾਸ ਸ਼ਾਟ ਯਾਰ।
ਭਾਜੀ।
ਹੈਂ? ਹਾਂਜੀ।
ਦੇਖੋ ਸਹੀ ਕਿੰਨਾ ਫਰਕ ਰਹਿ ਗਿਆ ਬਸ।
ਲਓ ਜੀ, camper ਆਪਾਂ ਹੁਣ ਇੱਥੇ ਰੋਕਤਾ ਜੇ ਆਪਣੇ। ਪਹਿਲਾਂ ਤਾਂ ਮੈਂ ਭਰਾਵਾ ਇੱਧਰ ਮਿਲਾਵਾਂ ਗੱਡੀਆਂ ਦੇ ਆਸ਼ਿਕ ਬੰਦੇ ਮਨੂ ਭਾਜੀ ਹੋਣਾ ਕੋਲ। ਇਹ ਕਹਿੰਦੇ ਕਿ ਗੱਡੀ ਦਾ ਆਪਾਂ ਨਕਸ਼ਾ ਚੇਂਜ ਕਰਨਾ। ਅਜੇ ਤੱਕ ਜਿਹੜੇ ਮੈਂ ਚੇਂਜ ਕੀਤੇ ਆ ਉਹ ਇਹਨਾਂ ਦੇ ਸਾਹਮਣੇ ਕੁਛ ਨਹੀਂ ਹੈਗੇ। ਜਿਹੜੇ ਆਪਾਂ ਉਦਣ ਕਮਾਨੀਆਂ ਪਾਈਆਂ ਨਾ, ਇਹ ਕਹਿੰਦੇ ਯਾਰ ਕਮਾਨੀਆਂ ਕਮੂਨੀਆਂ ਦੇ ਖਹਿੜੇ ਛੱਡੋ, ਕੀ ਪਾਉਣਾ ਭਾਜੀ ਆਪਾਂ?
ਏਅਰ ਸਸਪੈਂਸ਼ਨ ਭਾਜੀ,
ਏਅਰ ਸਸਪੈਂਸ਼ਨ ਕਹਿੰਦੇ ਪਾਉਣੇ ਥੱਲੇ। ਫਿਰ ਮੁੜ ਕੇ ਕਹਿੰਦੇ ਕਰਾਉਣੀ ਆਪਾਂ ਕੀ ਚੇਂਜ? ਲਾਈਟਾਂ।
ਹੈਡਲਾਈਟ,
ਆਹ ਲਾਈਟਾਂ ਕਹਿੰਦੇ ਚੇਂਜ ਕਰਾਉਣੀਆਂ ਜੇ।
ਫੌਗ ਲਾਈਟਸ ਚੇਂਜ ਕਰਾਂਗੇ।
ਠੀਕ ਹੈ ਜੀ।
ਹਾਂਜੀ।
ਹੋਰ ਮੁੜ ਕੇ ਕੀ ਭਾਜੀ ਚੇਂਜ ਕਰਨਾ ਇਹਦਾ?
ਹੋਰ ਭਾਜੀ ਆਪਾਂ ਉੱਪਰ ਜੋ ਵੀ ਮਤਲਬ ਹੈਗਾ ਆਪਣੇ ਐਕਸਟਰਾ ਲੱਗਿਆ ਹੋਇਆ।
ਚਲੋ ਮੁੱਕ ਦੀ ਗੱਲ ਇਹ ਆ, ਇਹਨਾਂ ਨੇ ਉਹ ਲੱਖ 1.5 ਲੱਖ ਆਪਣਾ ਇੰਡੀਅਨ ਖਿਲਾਉਣਾ ਇੱਥੇ, ਪਰ ਇਹ ਆ ਕਿ camper ਹੁਣ ਖੜ ਗਿਆ ਸਹੀ ਬੰਦਿਆਂ ਕੋਲ, ਤੇ ਇੱਥੇ ਇਹਨਾਂ ਨੇ camper ਦੀ ਲੁੱਕ ਕਹਿੰਦੇ ਆ ਉਹ ਬਿਲਕੁਲ ਚੇਂਜ ਕਰ ਦੇਣੀ ਆ। ਤੇ ਇੱਥੇ ਨਾਲ ਹੀ ਸਾਰੇ ਵੀਰਾਂ ਦੇ ਨਾਲ ਅੱਜ ਦਾ ਆਪਾਂ ਵਲੌਗ we and ਕਰ ਦਿੰਦੇ ਆ। ਤੋ ਤੁਸੀਂ ਯਾਰ ਖੁਸ਼ ਰਹੋ, ਆਬਾਦ ਰਹੋ, ਜ਼ਿੰਦਗੀ ਦੇ ਆਨੰਦ ਮਾਣਦੇ ਰਹੋ। ਮਿਲਦੇ ਆ ਫਿਰ ਨੈਕਸਟ ਵੀਡੀਓ ਵਿੱਚ।